ਤੁਹਾਨੂੰ ਪ੍ਰਾਪਤੀ ਹੋਈ ਆ, ਮਾਨ ਸਤਿਕਾਰ ਦਿੱਤਾ ਗਿਆ ਚੇਅਰਮੈਨੀ ਦਾ ਮਾਰਕੀਟ ਕਮੇਟੀ ਦਾ।
ਜਾਣ ਕੇ ਹਾਲਾਤ ਦੇਖੇ, ਪਿੰਡ ਵਾਲਿਆਂ ਨੇ ਮਾਨ ਸਨਮਾਨ ਵੀ ਦਿੱਤਾ ਔਰ ਸਰਪੰਚ ਵੀ ਚਾਰ ਸੌ ਵੋਟ ਦੇ ਨਾਲ ਆਪਾਂ ਨੂੰ ਵੋਟ ਪਾ ਕੇ ਲੀਡ ਦੇ ਨਾਲ ਜਿਤਾਇਆ ਵਾ।
ਕਹਿੰਦੇ ਬੇਹਿੰਮਤੇ ਹੁੰਦੇ ਨੇ ਜਿਹੜੇ ਸ਼ਿਕਵੇ ਕਰਨ ਮੁਕੱਦਰਾਂ ਤੇ, ਪਰ ਉੱਗਣ ਵਾਲੇ ਤਾਂ ਉੱਗ ਪੈਂਦੇ ਨੇ ਸੀਨੇ ਪਾੜ ਕੇ ਪੱਥਰਾਂ ਦੇ। ਮੇਰੀ ਮੁਰਾਦ ਹੈ ਬਲਜੀਤ ਸਿੰਘ ਖ਼ਾਲਸਾ ਤੋਂ, ਜਿਨ੍ਹਾਂ ਦੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਬੀਤੇ ਦੋ ਦਿਨਾਂ ਤੋਂ ਦੇਖ ਰਹੇ ਹਾਂ ਕਿ ਚਾਰ ਚੁਫੇਰੇ ਵਧਾਈਆਂ ਦੇ ਸਿਲਸਿਲੇ ਦਾ ਰੌਲਾ ਨਜ਼ਰ ਆ ਰਿਹਾ। ਜਿੱਥੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਵਧਾਈਆਂ ਦਾ ਸਿਲਸਿਲਾ ਜਾਰੀ ਹੈ, ਉੱਥੇ ਹੀ ਬਲਜੀਤ ਸਿੰਘ ਖ਼ਾਲਸਾ ਦੀ ਚੇਅਰਮੈਨੀ ਮਿਲਣ ਤੋਂ ਬਾਅਦ ਉਹਨਾਂ ਦੇ ਵਿਹੜੇ ਵਿੱਚ ਵੀ ਵਧਾਈਆਂ ਦੇਣ ਵਾਲਿਆਂ ਦਾ ਜਿਹੜਾ ਇਲਾਕਾ ਵਾਸੀਆਂ ਦਾ ਤਾਂਤਾ ਲੱਗਾ ਨਜ਼ਰ ਆ ਰਿਹਾ। ਸੋ ਜੇਕਰ ਗੱਲ ਕੀਤੀ ਜਾਵੇ ਜ਼ਿਲ੍ਹਾ gurdaspur ਦੀ, ਤੇ ਜ਼ਿਲ੍ਹਾ gurdaspur ਦੇ ਵਿਧਾਨ ਸਭਾ ਹਲਕਾ ਦੀਨਾਨਗਰ ਤੋਂ ਤੁਹਾਨੂੰ ਦੱਸ ਦਈਏ ਕਿ ਬਲਜੀਤ ਸਿੰਘ ਖ਼ਾਲਸਾ ਨੂੰ ਆਮ ਆਦਮੀ ਪਾਰਟੀ ਵੱਲੋਂ ਮਾਰਕੀਟ ਕਮੇਟੀ ਦੇ ਚੇਅਰਮੈਨੀ ਦਾ ਜੋ ਤਾਜ ਸਜਾਇਆ ਗਿਆ, ਜਿਸ ਨੂੰ ਲੈ ਕੇ ਬਲਜੀਤ ਸਿੰਘ ਖ਼ਾਲਸਾ ਦੇ ਜਿੱਥੇ ਸਮਰਥਕਾਂ 'ਚ ਖੁਸ਼ੀ ਦੀ ਲਹਿਰ ਹੈ, ਉੱਥੇ ਹੀ ਵਿਧਾਨ ਸਭਾ ਹਲਕੇ ਦੇ ਯੂਥ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਦੌੜ ਜਾਣੀ ਜਿਹੜੀ ਹੈ, ਇਹ ਇੱਕ ਸੁਭਾਵਿਕ ਵਰਤਾਰਾ ਹੈ। ਕਿਉਂਕਿ ਜਦੋਂ ਕਿਸੇ ਸੂਝਵਾਨ ਪੜ੍ਹੇ ਲਿਖੇ ਨੌਜਵਾਨ ਨੂੰ ਪਾਰਟੀ ਜਿਹੜੀ ਹੈ ਥੋੜ੍ਹੇ ਸਮੇਂ ਦੇ ਵਿੱਚ ਜਿਹੜੀ ਹੈ ਉਹ ਸੇਵਾ ਕਰਨ ਦਾ ਜਾਂ ਕੋਈ ਮਾਣ ਸਤਿਕਾਰ ਦਿੰਦੀ ਹੈ, ਤੇ ਜੋ ਯੂਥ ਹੈ ਪਾਰਟੀ ਦੇ ਨਾਲ ਜੁੜਿਆ ਹੋਇਆ, ਉਹ ਭਾਵੇਂ ਕਿਸੇ ਵੀ ਪਾਰਟੀ ਦੇ ਨਾਲ ਜੁੜਿਆ ਹੋਏ, ਉਹ ਯੂਥ ਦਾ ਜਿਹੜਾ ਉਤਸ਼ਾਹਿਤ ਹੋਣਾ ਜਿਹੜਾ ਇੱਕ ਸੁਭਾਵਿਕ ਵਰਤਾਰਾ ਹੁੰਦਾ। ਸੋ ਅਸੀਂ ਨਿਰਲੇਪ ਟੀਵੀ ਵੱਲੋਂ ਵੀ ਜਿੱਥੇ ਲੋਕਾਂ ਵੱਲੋਂ ਵਧਾਈਆਂ ਦਿੱਤੀਆਂ ਜਾ ਰਹੀਆਂ, ਸਮਰਥਕਾਂ ਵੱਲੋਂ ਦਿੱਤੀਆਂ ਜਾ ਰਹੀਆਂ, ਬਲਜੀਤ ਸਿੰਘ ਖ਼ਾਲਸਾ ਨੂੰ ਇਸ ਪ੍ਰਾਪਤੀ ਤੇ ਮੁਬਾਰਕਬਾਦ ਦਿੰਦੇ ਹਾਂ ਜੀ। ਬਲਜੀਤ ਖ਼ਾਲਸਾ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਨਿਰਲੇਪ ਟੀਵੀ ਵੱਲੋਂ।
ਧੰਨਵਾਦ ਜੀ ਬਹੁਤ ਬਹੁਤ। ਸਭ ਤੋਂ
ਸੋ ਸੋ ਜਾਣਨਾ ਚਾਹਾਂਗੇ ਅਸੀਂ ਕਿ ਜੋ ਇਹ ਤੁਹਾਨੂੰ ਪ੍ਰਾਪਤੀ ਹੋਈ ਆ, ਮਾਣ ਸਤਿਕਾਰ ਦਿੱਤਾ ਗਿਆ ਚੇਅਰਮੈਨੀ ਦਾ ਮਾਰਕੀਟ ਕਮੇਟੀ ਦਾ, ਇਹ ਛੋਟੀ ਗੱਲ ਨਹੀਂ। ਖ਼ਾਲਸਾ ਜੀ, ਲੋਕਾਂ ਦੀਆਂ ਸਾਰੀਆਂ ਉਮਰਾਂ ਲੰਘ ਜਾਂਦੀਆਂ ਨੇ, ਚਾਹੇ ਉਹ ਕਾਂਗਰਸ ਪਾਰਟੀ ਨਾਲ, ਚਾਹੇ ਅਕਾਲੀ ਭਾਜਪਾ ਨਾਲ, ਚਾਹੇ ਆਮ ਆਦਮੀ ਪਾਰਟੀ ਨਾਲ, ਕਿਸੇ ਵੀ ਰਾਜਨੀਤਿਕ ਧਿਰ ਦੇ ਨਾਲ ਜੁੜੇ ਹੋਣ ਲੋਕ, ਅਸੀਂ ਦੇਖਦੇ ਹਾਂ ਕਿ ਲੋਕਾਂ ਦੀਆਂ ਉਮਰਾਂ ਕੀ ਲੋਕਾਂ ਦੀਆਂ ਪੀੜ੍ਹੀਆਂ ਲੰਘ ਜਾਂਦੀਆਂ, ਪਰ ਇੰਨੀ ਜਲਦੀ ਮਹਿਜ ਤਿੰਨ ਸਾਲ ਦੇ ਵਿੱਚ ਪਿੰਡ ਦੀ ਸਰਪੰਚੀ ਲੈਣ ਤੋਂ ਬਾਅਦ ਚੇਅਰਮੈਨੀ ਹਾਸਲ ਕਰ ਲੈਣੀ ਤੇ ਇਲਾਕੇ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਰੌਲਾ ਪੈਣਾ ਤੇ ਸੁਭਾਵਿਕ ਹੀ ਹੈ। ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦਾ ਸਭ ਤੋਂ ਪਹਿਲਾਂ ਸ਼ੁਕਰਾਨਾ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਅਤੇ ਸੀ ਐਮ ਭਗਵੰਤ ਮਾਨ ਜੀ, ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਅਤੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਐਮ ਐਲ ਏ ਬਟਾਲਾ ਅਤੇ ਸਾਡੇ ਹਲਕਾ ਇੰਚਾਰਜ ਜ਼ਿਲ੍ਹਾ ਪ੍ਰਧਾਨ ਸ਼ਮਸ਼ੇਰ ਸਿੰਘ ਜੀ ਅਤੇ ਜਿੰਨੇ ਮੇਰੇ ਨਾਲ ਹੋਰ ਸਹਿਯੋਗੀ ਹਨ, ਜਿਨ੍ਹਾਂ ਨੇ ਮੇਰੀ ਸਪੋਰਟ ਕੀਤੀ ਹੈ ਅਤੇ ਮੇਰੇ ਵਿਊ ਥੱਲੇ ਭੇਜੇ ਆ, ਜਿਨ੍ਹਾਂ ਨੇ ਕੰਮ ਵਧੀਆ ਕਰਦੇ ਆ, ਉਹਨਾਂ ਦਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ।
ਜੀ ਜੀ।
ਸੋ ਬਲਜੀਤ ਖ਼ਾਲਸਾ ਜੀ, ਜਿਵੇਂ ਜਾਣਨਾ ਚਾਹਾਂਗੇ ਕਿ ਜਿਹੜਾ ਸਿਆਸੀ ਸਫ਼ਰ ਆ ਤੁਹਾਡਾ, ਜੋ ਦੇਖਣ ਦੇ ਵਿੱਚ ਸਾਨੂੰ ਨਜ਼ਰ ਆਇਆ, ਸਾਡੀ ਜਾਣਕਾਰੀ ਹੈ ਕਿ ਅਖਬਾਰਾਂ ਦੀਆਂ ਸੁਰਖੀਆਂ ਦੇ ਰਾਹੀਂ ਪਿਛਲੇ ਕਰੀਬ ਤਿੰਨ ਸਾਲ ਤੋਂ ਕਾਫੀ ਸਰਗਰਮ ਨਜ਼ਰ ਆਏ ਹੋ ਤੁਸੀਂ, ਤੇ ਉਸ ਤੋਂ ਪਹਿਲਾਂ ਤੁਸੀਂ ਇੰਗਲੈਂਡ ਦੀ ਧਰਤੀ ਤੇ ਵੀ ਗਿਆਰਾਂ ਬਾਰਾਂ ਸਾਲ ਜਿਹੜੀ ਹਾਇਰ ਐਜੂਕੇਸ਼ਨ ਵਾਸਤੇ ਗਏ ਸੀ। ਤੇ ਮਨ ਦੇ ਵਿੱਚ ਸ਼ੌਂਕ ਜਿਹੜਾ ਕਿੱਥੋਂ ਪੈਦਾ ਹੋਇਆ ਤੇ ਆਪਣੇ ਸਿਆਸੀ ਸਫ਼ਰ ਬਾਰੇ ਵੀ ਜਾਣਕਾਰੀ ਦੇ ਦਿਓ, ਤੇ ਮਨ ਦੇ ਵਿੱਚ ਰਾਜਨੀਤੀ ਦੇ ਖੇਤਰ ਦੇ ਵਿੱਚ ਆਉਣ ਦਾ ਜਜ਼ਬਾ ਕਿੱਥੋਂ ਪੈਦਾ ਹੋਇਆ?
ਦੇਖੋ ਜੀ, ਘਰ ਦੇ ਹਾਲਾਤ ਚਲੋ ਮੀਡੀਅਮ ਵਰਗ ਨੂੰ ਬਿਲੋਂਗ ਕਰਦੇ ਆ।
ਜੀ ਜੀ।
ਤੇ ਅਸੀਂ ਮੈਂ ਇੰਗਲੈਂਡ ਸਟੱਡੀ ਕੀਤੀ ਆ ਪਹਿਲਾਂ, ਇੱਥੋਂ ਕਰਕੇ ਇੰਗਲੈਂਡ ਫਰਦਰ ਸਟੱਡੀ ਉੱਥੇ ਕੀਤੀ, ਕੰਮ ਕਾਰ ਕਰਦੇ ਰਹੇ ਆ ਤੇ ਪਾਰਟੀ ਨਾਲ ਅਸੀਂ ਇੰਗਲੈਂਡ ਤੋਂ ਹੀ ਜੁੜੇ ਆ।
Very good.
ਉੱਥੋਂ ਵੀ ਅਸੀਂ ਪਾਰਟੀ ਨੂੰ ਹਮੇਸ਼ਾ ਸਪੋਰਟ ਕੀਤੀ ਸੀ। ਪਹਿਲਾਂ ਜਿਹੜੇ ਵੀ ਆਉਂਦੇ ਰਹੇ, ਆਪਾਂ ਉੱਥੋਂ ਹਮੇਸ਼ਾ ਮਤਲਬ ਕਿ ਸਾਰੇ ਜਣੇ ਰਲ ਮਿਲ ਕੇ ਸਹਿਯੋਗ ਕਰਦੇ ਰਹੇ ਆ।
ਜਿਵੇਂ ਵਿਕਸਿਤ ਕੰਟਰੀਆਂ ਤੋਂ ਵੱਖ-ਵੱਖ ਜਿਹੜੇ ਲੋਕ ਨੇ, ਵੱਖੋ-ਵੱਖ ਕੰਟਰੀਆਂ ਨਾਲ ਯੂਥ ਜੁੜਿਆ ਹੋਇਆ, ਤੇ ਇਹਦਾ ਮਤਲਬ ਆਨਲਾਈਨ ਸੋਸ਼ਲ ਮੀਡੀਆ ਥਾਣੀ ਵੀ ਰਾਹੀਂ, ਪਲੇਟਫਾਰਮ ਰਾਹੀਂ ਤੁਸੀਂ ਸਪੋਰਟ ਕਰਦੇ ਰਹੇ ਹੋ ਪਾਰਟੀ ਨੂੰ।
ਸਪੋਰਟ ਹਮੇਸ਼ਾ ਸ਼ੁਰੂ ਤੋਂ ਇੰਗਲੈਂਡ ਤੋਂ ਹੀ ਕਰਦੇ ਆ ਰਹੇ ਆ।
ਜੀ ਜੀ।
ਇਹ ਸੀਗਾ ਕਿ ਪਿਛੋਕੜ ਨਾ ਹੋਣ ਕਰਕੇ ਇੱਥੇ ਆਪਣਾ ਨਹੀਂ ਸੀਗਾ, ਫਿਰ ਇੰਗਲੈਂਡ ਤੋਂ ਅਸੀਂ ਇੱਥੇ
ਜਿੱਦਾਂ ਰਾਜਨੀਤਿਕ ਪਿਛੋਕੜ ਨਹੀਂ ਸੀ ਕੋਈ।
ਇੰਗਲੈ ਆਪਣਾ ਇੰਗਲੈਂ ਹਾਂਜੀ, ਆਪਣਾ ਪਿਛੋਕੜ ਨਹੀਂ ਸੀਗਾ ਰਾਜਨੀਤਿਕ, ਪਰ ਸਪੋਰਟ ਕਰਦੇ ਸੀਗੇ ਕਿ ਚਲੋ ਪਾਰਟੀ ਨਵੀਂ ਆਈ ਹੈ, ਯੂਥ ਨੂੰ ਪ੍ਰਮੋਟ ਕਰੇਗੀ ਕਿ ਯੂਥ ਅੱਗੇ ਵੱਧ ਚੜ੍ਹ ਕੇ ਕੰਮ ਕਰੂਗਾ ਤੇ ਪੰਜਾਬ ਦਾ ਕੁਛ ਆਪਾਂ ਵਿਕਸਿਤ ਕਰੀਏ, ਜਿੱਦਾਂ ਬਾਹਰਲੀਆਂ ਕੰਟਰੀਆਂ ਡਿਵੈਲਪ ਹੋਈਆਂ ਹਨ।
ਹਾਂਜੀ। ਜੀ ਜੀ।
ਉਹੀ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਸੀ ਕਿ ਆਪਾਂ ਵੀ ਪੰਜਾਬ ਨੂੰ ਤਰੱਕੀ ਦੇ ਰਾਹ ਵੱਲ, ਖੁਸ਼ਹਾਲ ਪੰਜਾਬ ਬਣਾਈਏ।
ਜੀ ਜੀ।
ਤੇ ਉੱਥੋਂ ਛੱਡ ਕੇ ਫਿਰ ਅਸੀਂ ਪੰਜਾਬ ਆਏ ਸੀਗੇ। ਮੈਂ ਆਪਣੇ ਪਿੰਡ ਆਇਆ, ਪਿੰਡ ਜਾਣ ਕੇ ਹਾਲਾਤ ਦੇਖੇ ਤੇ ਪਾਰਟੀ ਦੇ ਟੱਚ 'ਚ ਰਹੀਦਾ ਸੀਗਾ।
ਜੀ ਜੀ ਜੀ।
ਇਹ ਸੀਗਾ ਉਦੋਂ ਆਪਣਾ ਰਾਜਨੀਤਿਕ ਗੱਲ ਹੋ ਜਾਂਦੀ, ਪਿਛੋਕੜ ਨਹੀਂ ਸੀਗਾ ਤੇ ਐਡੀ ਆਪਾਂ ਨੂੰ ਨਹੀਂ ਸੀਗਾ, ਪਰ ਇਹ ਕਿ ਪਿੰਡ ਵਿੱਚ ਆਪਾਂ ਆਣ ਕੇ ਸਾਫ਼ ਸਫਾਈ ਮਾੜਾ ਮੋਟਾ ਕੰਮ ਕਰਾਉਣਾ ਸ਼ੁਰੂ ਕੀਤਾ ਤੇ ਪਿੰਡ ਵਿੱਚ ਆ ਪਿੰਡ ਵਾਲਿਆਂ ਨੇ ਮਾਨ ਸਨਮਾਨ ਵੀ ਦਿੱਤਾ ਔਰ ਸਰਪੰਚੀ ਵੀ ਤਕਰੀਬਨ ਚਾਰ ਸੌ ਵੋਟ ਦੇ ਨਾਲ ਆਪਾਂ ਨੂੰ ਵੋਟ ਪਾ ਕੇ ਲੀਡ ਦੇ ਨਾਲ ਜਿਤਾਇਆ ਵਾ।
ਜੀ ਜੀ ਜੀ।
ਤੇ ਪਾਰਟੀ ਨੇ, ਹਾਈ ਕਮਾਂਡ ਨੇ ਜਿੱਥੇ ਵੀ ਸਾਡੀ ਡਿਊਟੀ ਲਾਈ ਆ, ਭਾਵੇਂ ਦਿੱਲੀ ਹੋਏ, ਹਰਿਆਣਾ ਹੋਏ, ਜਿਮਨੀ ਚੋਣ ਹੋਵੇ ਪੰਜਾਬ 'ਚ, ਜਿੱਥੇ ਵੀ ਆਪਾਂ ਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਇੱਥੇ ਜਾ ਕੇ ਵਰਕ ਕਰਨਾ, ਅਸੀਂ ਆਪਣੀ ਤਨਦੇਹੀ ਦੇ ਨਾਲ ਜਾ ਕੇ ਮਿਹਨਤ ਕੀਤੀ।
ਜੀ ਜੀ। ਜੀ ਜੀ ਜੀ।
ਕਦੇ ਦਿਨ ਰਾਤ ਨਹੀਂ ਦੇਖਿਆ, ਬਾਰਾਂ ਵੱਜਣ, ਇੱਕ ਵੱਜਣ, ਦੋ ਵੱਜਣ, ਅਸੀਂ ਜਦੋਂ ਵੀ ਆ ਆਪਣਾ ਘਰ ਵੀ ਆਉਣਾ, ਮਤਲਬ ਕਿ ਟਾਈਮ ਜਿੰਨਾ ਵੀ ਲੱਗ ਜਾਏ, ਅਸੀਂ ਕਦੇ ਨਾ ਨਹੀਂ ਕੀਤੀ। ਹਮੇਸ਼ਾ ਹੀ ਤਤਪਰ ਹੀ ਰਹੇ ਆਪਣੀ ਪਾਰਟੀ ਦੇ ਵਾਸਤੇ ਕੰਮ ਕਰਨ ਲਈ। ਔਰ ਮੈਂ ਪਾਰਟੀ ਦਾ ਧੰਨਵਾਦ ਕਰਦਾ ਕਿ ਜਿਹੜੇ ਯੰਗੈਸਟ ਬੱਚੇ ਆ, ਜਿਹੜੇ ਮੇਰੇ ਵਰਗੇ ਨਾਲ ਦੇ ਨੌਜਵਾਨ ਚੱਕ ਕੇ ਉਹਨਾਂ ਨੂੰ ਪਾਰਟੀ ਵਿੱਚ ਆਪਾਂ ਸੈੱਟ ਕਰਦੇ ਪਏ ਆ, ਕਿਉਂਕਿ ਇਨ ਇਹੀ ਸੋਚ ਜਿਹੜੇ ਹੁਣ ਬਾਹਰ ਘੁੰਮੇ ਫਿਰਨ ਫਿਰੇ ਹੋਣਗੇ, ਉਹਨਾਂ ਨੂੰ ਪਤਾ ਹੋਏਗਾ ਕਿ ਆਪਾਂ ਪੰਜਾਬ ਨੂੰ ਕਿੱਦਾਂ ਲੈ ਕੇ ਜਾਣਾ ਵਾ। ਉਹਨਾਂ ਨੂੰ ਪਤਾ ਵਾ ਆਪਣੀਆਂ ਮਜਬੂਰੀਆਂ ਦਾ।
ਜੀ ਜੀ।
ਤੇ ਬਹੁਤ ਵਧੀਆ ਵਾ ਪਾਰਟੀ ਆ ਜਿਹੜੇ ਆਪਣੇ ਯੰਗੈਸਟ ਬੱਚਿਆਂ ਨੂੰ ਆਣ ਕੇ ਅੱਗੇ ਆਣ ਆਉਣ ਦਾ ਮੌਕਾ ਦੇ ਰਹੇ ਆ। ਨਹੀਂ ਤਾਂ ਪੁਰਾਣੀਆਂ ਪਾਰਟੀਆਂ 'ਚ ਕਦੇ ਸੁਣਿਆ ਹੀ ਨਹੀਂ ਹੈਗਾ ਕਿ ਬੱਚੇ ਇੰਨੀ ਏਜ ਦੇ ਵਿੱਚ ਅੱਗੇ ਆਏ ਹੋਣ।
ਜੀ।
ਖ਼ਾਲਸਾ ਜੀ, ਜਿਵੇਂ ਮਾਰਕੀਟ ਕਮੇਟੀ ਨੂੰ ਲੈ ਕੇ ਮਾਰਕੀਟ ਕਮੇਟੀ ਦੇ ਵਿੱਚ ਕਈ ਜ਼ਿੰਮੇਵਾਰੀਆਂ ਆ ਜਾਂਦੀਆਂ ਨੇ, ਜਿਵੇਂ ਮਾਰਕੀਟ ਕਮੇਟੀ ਦੀਆਂ ਕੁਝ ਸ਼ੋਪਸ ਹੁੰਦੀਆਂ, ਦੁਕਾਨਾਂ ਹੁੰਦੀਆਂ ਨੇ, ਰੈਂਟ 'ਤੇ ਹੁੰਦੀਆਂ ਨੇ। ਇਹਦੇ ਵਿੱਚ ਕਈ ਦੁਕਾਨਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਜਿਨ੍ਹਾਂ 'ਤੇ ਨਜਾਇਜ਼ ਕਬਜ਼ੇ ਕੀਤੇ ਹੁੰਦੇ ਨੇ, ਜਿਹੜੀ ਪ੍ਰਾਪਰਟੀ ਹੁੰਦੀ ਆ ਮਾਰਕੀਟ ਕਮੇਟੀ ਦੀ, ਅਤੇ ਉਹਨੂੰ ਲੈ ਕੇ ਕੀ ਸੋਚਿਆ ਹੋਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਨ ਦੇ ਵਿੱਚ ਕੀ ਹੈ ਕੁਝ?
ਦੇਖੋ, ਸਰਕਾਰ ਜਦੋਂ ਸਰਕਾਰ ਜਦੋਂ ਦੀ ਸਾਡੀ ਬਣੀ ਸੀ, ਉਹਨਾਂ ਨੇ ਆਣ ਕੇ ਪਹਿਲਾਂ ਨਜਾਇਜ਼ ਕਬਜ਼ੇ ਕਬਜ਼ੇ ਜਾਣੇ ਸ਼ੁਰੂ ਛੁਡਾਉਣੇ ਸ਼ੁਰੂ ਕੀਤੇ ਸੀਗੇ।
ਜੀ ਜੀ ਜੀ।
ਅਤੇ ਅਸੀਂ ਵੀ ਆਣ ਕੇ ਹੁਣ ਜਦੋਂ ਬੈਠਾਂਗੇ ਉੱਥੇ ਜਾ ਕੇ ਪਾਰਟ ਪਹਿਲਾਂ ਤਾਂ ਮਾਰਕੀਟ ਕਮੇਟੀ ਦਾ ਦੇਖਾਂਗੇ ਕੀ ਹਿਸਾਬ ਕਿਤਾਬ ਚੱਲਦਾ ਪਿਆ, ਜੇ ਨਜਾਇਜ਼ ਆ ਤਾਂ ਉਸ ਨੂੰ ਛਡਾਇਆ ਜਾਵੇਗਾ।
ਹਾਂਜੀ।
ਪ੍ਰੋਪਰਲੀ ਉਹਨੂੰ ਦੇਖਾਂਗੇ, ਮੇਨਟੇਨ ਕਰਾਂਗੇ, ਫਿਰ ਆਪਾਂ ਉਹਦੀ ਸਾਰੀ ਸਟੱਡੀ ਕਰਾਂਗੇ, ਫਿਰ ਉਹਨੂੰ ਉਸੇ ਤਰੀਕੇ ਨਾਲ ਅੱਗੇ ਕੰਟੀਨਿਊ, ਜਿਹੜਾ ਨਜਾਇਜ਼ ਜਿਹੜਾ ਧੱਕਾ ਕਰਦੇ ਪਏ ਆ ਬਿਨਾਂ ਮਤਲਬ ਵਾਲਾ, ਉਹ ਤਾਂ ਨਹੀਂ ਚੱਲਣ ਦੇਵਾਂਗੇ।
ਜੀ ਜੀ ਜੀ।
ਸਰਕਾਰ ਦਾ ਸਾਡਾ ਪਹਿਲਾਂ ਇਹੀ ਹੈ ਕਿ ਕਰਪਸ਼ਨ ਨਹੀਂ ਆਪਾਂ ਸਹਿਣ ਸਕਦੇ ਕਰ। ਦੇਖੋ, ਹੁਣ ਸਰਕਾਰ ਨੇ ਸਾਨੂੰ ਮਾਣ ਬਖਸ਼ਿਆ ਹੈ।
ਜੀ ਜੀ।
ਹੁਣ ਬੈਠਾਂਗੇ ਜਦੋਂ ਚੇਅਰ ਦੇ ਉੱਤੇ, ਜਦੋਂ ਵੀ ਸਾਡਾ ਨੋਟੀਫਿਕੇਸ਼ਨ ਆਉਂਦਾ ਵਾ, ਫਿਰ ਦੇਖਾਂਗੇ ਕਿ ਕਿੱਥੇ ਕਿਹੜੀਆਂ ਚੀਜ਼ਾਂ ਜਿਹੜੀ ਪਹਿਲ ਦੇ ਆਧਾਰ 'ਤੇ ਕੰਮ ਕਰਨ ਵਾਲੇ ਹੋਣਗੇ, ਪਹਿਲਾਂ ਉਹਨਾਂ ਨੂੰ ਕਰਾਵਾਂਗੇ।
ਜੀ ਜੀ।
ਸਰਕਾਰ ਹਮੇਸ਼ਾ ਹੀ ਤਤਪਰ ਆ। ਕੁਛ ਚੀਜ਼ਾਂ ਇਹ ਕਿ ਸੈਂਟਰ ਸਰਕਾਰ ਵੱਲੋਂ ਜਿਹੜਾ ਸਾਡਾ ਫੰਡ ਸੀਗਾ ਪੰਜਾਬ ਦਾ, ਉਹ ਨਹੀਂ ਦਿੱਤਾ ਗਿਆ, ਉਹਦੇ ਕਰਕੇ ਵੀ ਕਾਫੀ ਪਰੇਸ਼ਾਨੀ ਹੈ, ਕਿਉਂਕਿ ਹੁਣ ਜਿਹੜੇ ਪੁਰਾਣੇ ਮੁੱਢ ਬੱਝੇ ਆ, ਹੁਣ ਉਹਨਾਂ ਨੂੰ ਪੱਟਣ ਲੱਗੇ ਤਾਂ ਥੋੜ੍ਹਾ ਬਹੁਤਾ ਟਾਈਮ ਤਾਂ ਲੱਗੇਗਾ ਜੀ।
ਜੀ ਜੀ। ਜੀ ਜੀ ਜੀ। ਜੀ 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 ਜੀ।
ਅਤੇ ਫਿਰ ਵੀ ਚਲੋ ਹਜੇ ਬਹੁਤ ਵਧੀਆ ਕੰਮ ਕਰ ਰਹੀ ਹੈ ਸਰਕਾਰ ਆਪਣੀ, ਜਿੰਨੇ ਜੋਗੇ ਵੀ ਆਪਾਂ ਹੈਗੇ ਹਾਂ।
ਠੀਕ ਹੈ। ਸੋ ਇਹ ਸਨ ਬਲਜੀਤ ਸਿੰਘ ਖ਼ਾਲਸਾ ਜੀ, ਜਿਨ੍ਹਾਂ ਨੇ ਬੜੀ ਬੇਬਾਕੀ ਦੇ ਨਾਲ ਜਿੱਥੇ ਆਪਣੀ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਨੇ ਦੱਸਿਆ ਕਿ ਇਹ ਪ੍ਰਾਪਤੀ ਦੇ ਪਿੱਛੇ ਉਹਨਾਂ ਦੀ ਮਿਹਨਤ ਕਿੰਨੀ ਹੈ। ਜਿਵੇਂ ਉਹਨਾਂ ਨੇ ਦੱਸਿਆ ਕਿ ਵਿਧਾਨ ਸਭਾ ਚਾਹੇ ਹਲਕਾ ਦੀਨਾਨਗਰ ਦੇ ਕਿਸੇ ਸਰਕਲ ਦੀ ਮੀਟਿੰਗ ਹੋਵੇ, ਹਲਕੇ ਦੀ ਮੀਟਿੰਗ ਹੋਵੇ, ਡਿਸਟ੍ਰਿਕਟ ਦੀ ਮੀਟਿੰਗ ਹੋਵੇ, ਚਾਹੇ ਜ਼ਿਮਨੀ ਚੋਣਾਂ ਦੀ ਗੱਲ ਹੋਵੇ, ਉਹਨਾਂ ਨੇ ਇੱਥੋਂ ਤੱਕ ਦੱਸਿਆ ਕਿ ਪੰਜਾਬ ਤੋਂ ਇਲਾਵਾ ਵੱਖੋ ਵੱਖ ਸੂਬਿਆਂ ਦੇ ਵਿੱਚ ਵੀ ਜਿਹੜੀਆਂ ਚੋਣਾਂ ਹੁੰਦੀਆਂ ਰਹੀਆਂ ਨੇ, ਚਾਹੇ ਉਹ ਦਿੱਲੀ ਦੀ ਕੋਈ ਮੀਟਿੰਗ ਹੋਵੇ, ਚੰਡੀਗੜ੍ਹ ਦੀ ਹੋਵੇ ਜਾਂ ਦੂਸਰੀਆਂ ਸਟੇਟਾਂ ਦੀ ਕੋਈ ਚੋਣ ਪ੍ਰਕਿਰਿਆ ਹੋਵੇ, ਉਹਦੇ ਵਿੱਚ ਉਹ ਹਮੇਸ਼ਾ ਹਿੱਸ ਹਿੱਸਾ ਬਣਦੇ ਰਹੇ ਨੇ ਅਤੇ ਪੂਰੀ ਤਰ੍ਹਾਂ ਸਰਗਰਮ ਰਹੇ ਨੇ, ਜਿਸ ਨੂੰ ਵੇਖਦਿਆਂ, ਉਹਨਾਂ ਦੀ ਸਖਤ ਮਿਹਨਤ ਨੂੰ ਮਿਹਨਤ ਨੂੰ ਦੇਖਦਿਆਂ ਜੋ ਪਾਰਟੀ ਦਾ ਭਰੋਸਾ ਜਿਹੜਾ ਵਾ ਉਹ ਜਿੱਤਣ ਵਾਸਤੇ ਉਹ ਸਫਲ ਰਹੇ ਨੇ ਅਤੇ ਪਾਰਟੀ ਨੇ ਉਹਨਾਂ ਨੂੰ ਮਾਰਕੀਟ ਕਮੇਟੀ ਦੀਨਾਨਗਰ ਦੀ ਚੇਅਰਮੈਨੀ ਦਾ ਜਿਹੜਾ ਤਾਜ ਹੈ ਉਹਨਾਂ ਦੇ ਸਿਰ ਸਜਾਇਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਇਹ ਹੈ ਕਿ ਜੋ ਪਾਰਟੀ ਦਾ, ਆਮ ਆਦਮੀ ਪਾਰਟੀ ਦਾ ਦੋ ਸਾਲ ਦਾ ਰਾਜਕਾਲ ਜਿਹੜਾ ਬਚਦਾ, ਉਹਦੇ ਵਿੱਚ ਜਿਵੇਂ ਚੇਅਰਮੈਨੀ ਦੀਆਂ ਜ਼ਿੰਮੇਵਾਰੀਆਂ ਦੌਰਾਨ ਉਹ ਕੀ ਕੀ ਭੂਮਿਕਾ ਨਿਭਾਉਂਦੇ ਨੇ, ਕੀ ਕੀ ਰੋਲ ਨਿਭਾਉਂਦੇ ਨੇ, ਜਾਂ ਉਹ ਵਾਅਦੇ ਦਾਅਵੇ ਜੋ ਨਿਰਲੇਪ ਟੀਵੀ ਦੇ ਕੈਮਰੇ 'ਤੇ ਕਰ ਰਹੇ ਨੇ ਉਹ 'ਤੇ ਕਿੰਨਾ ਕੁ ਖਰਾ ਉਤਰਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਸੋ ਨਿਰਲੇਪ ਟੀਵੀ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੇਰੇ ਗੁਰਵਿੰਦਰ ਸਿੰਘ ਗੁਰਾਇਆ ਵੱਲੋਂ ਸਤਿ ਸ੍ਰੀ ਅਕਾਲ। ਸੋ ਫਿਰ ਅੱਜ ਇਸ ਤਰ੍ਹਾਂ ਦੀ ਕੋਈ ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਹੁਣ ਦਿਓ ਇਜਾਜ਼ਤ, ਧੰਨਵਾਦ।